ਅੰਮ੍ਰਿਤਸਰ ਦੇ ਹਾਤੀ ਪੁਲਿਸ ਨੂੰ ਨਸ਼ਾ ਵਿਰੋਧ ਮੁਹਿੰਮ ਤਹਿਤ ਵੱਡੀ ਕਾਮਯਾਬੀ ਮਿਲੀ ਹੈ ਜੀਹਾਂ ਦਾ ਦੱਸਿਆ ਕਿ ਜਿੱਥੇ ਕਲੰਡਾ ਥਾਣੇ ਦੇ ਪੁਲਿਸ ਨੇ 6 ਕਿਲੋ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਜੋਬਨਪ੍ਰੀਤ ਸਿੰਘ ਵਜੋਂ ਹੋਈ ਅਤੇ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਡੀਐਸਪੀ ਅਟਾਰੀ ਲਖਵਿੰਦਰ ਸਿੰਘ ਕਲੀਅਰ ਨਹੀਂ ਦੱਸਿਆ ਕਿ ਪੁਲਿਸ ਦੀ ਨਸ਼ਾ ਵਿਰੋਧ ਪਾਰਟੀ ਨੂੰ ਇਹ ਸਫਲਤਾ ਉਸ ਵੇਲੇ ਮਿਲੀ ਜਦੋਂ ਐਸਐਚਓ ਕ੍ਰਿੰਦਾ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਖਾਸਾ ਓਵਰਬ੍ਰਿਜ ਨੇੜੇ ਨਾਕਾਬੰਦੀ ਦੌਰਾਨ ਇੱਕ ਨੋਸਵਾਨ ਨੂੰ ਰੋਕਿਆ ਗਿਆ। ਉਹ ਮੋਟਰਸਾਈਕਲ ਤੇ ਸਵਾਰ ਸੀ ਅਤੇ ਉਸ ਦੇ ਕੋਲ ਇੱਕ ਬੈਗ ਵੀ ਸੀ। ਜਦੋਂ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਬੈਗ ਵਿੱਚੋਂ 6 ਕਿਲੋ ਹਿਰੋਇਨ ਬਰਾਮਦ ਕੀਤੀ ਗਈ। ਡੀਐਸਪੀ ਆ ਟਾਰੀ ਨੇ ਦੱਸਿਆ ਹੈ ਕਿ ਜਾਂਚ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਜੋਬਨਪ੍ਰੀਤ ਸਿੰਘ ਪਿਛਲੇ ਲਗਭਗ 1 ਸਾਲ ਤੱਕ ਨਸ਼ਿਆਂ ਦੇ ਧੰਦੇ ਦੇ ਨਾਲ ਜੁੜਿਆ ਹੋਇਆ ਸੀ ਅਤੇ ਉਸ ਦੇ ਫੋਨ ਅਤੇ ਹੋਰਾਂ ਸਾਧਨਾਂ ਦੀ ਜਾਂਚ ਕੀਤੀ ਜਾ ਰਹੀ ਆ। ਸ਼ੁਰੂਆਤੀ ਜਾਂਚ ਤੋਂ ਇਹ ਖੁਲਾਸਾ ਹੋਇਆ ਹੈ ਕਿ ਬਰਾਮਦ ਕੀਤੇ ਗਏ ਹੀਰੋਇਨ ਪਾਕਿਸਤਾਨ ਤੋਂ ਮੰਗਵਾਈ ਗਈ ਸੀ। ਹੋਰ ਕੀ ਕੁਝ ਕੇ ਜਾਣਕਾਰੀਆਂ ਮਿਲੀਆਂ ਨੇ ਆਓ ਤੁਹਾਡੇ ਨਾਲ ਸਾਂਝੀਆਂ ਕਰਦੀਆਂ। ਤੁਸੀਂ ਵੇਖ ਰਹੇ ਹੋ ਪੰਜਾਬੀ ਇੱਕ ਜਨ ਦੇ ਨਾਲ ਸਿਮਰਪ੍ਰੀਤ ਰਿਪੋਰਟ ਅੰਮ੍ਰਿਤਸਰ। ਪਿਛਲੇ 4 ਮਹੀਨੇ ਤੋਂ ਵਾਕਸ ਸਮੇਤੋ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜੁਗ ਨਸ਼ਾ ਰੂਪ ਜਿਹੜਾ ਚੱਲ ਰਿਹਾ। ਉਹਦੇ ਤਹਿਤ ਸਾਡੇ ਮਾਨਯੋਗ ਡੀਆਈਐਸਆਰ ਸਰ ਸਦਾਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀਜੀੀ ਸਾਹਿਬ ਨੇ ਥਰੀ ਦਿੱਤੇ ਜੀ ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸ ਐਚਓ ਘਰੇਂਡਾ ਦੀ ਸਾਡੀ ਟੀਮ ਜਿਹੜੀ ਆ ਐਸ ਆਈ ਰਾਜੀਵੀਰ ਸਿੰਘ ਐਂਡ ਚਾਂਚ ਟਾਂਗੜ ਇਨ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਤੇ ਉਹ ਸ਼ਹਿਰ ਵੱਲ ਬਾਰਡਰ ਸਾਈਡ ਤੋਂ ਜਿਹੜਾ ਵਾ ਥੇਪ ਲੈ ਕੇ ਜਾ ਰਿਹਾ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰ ਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰਦੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਤਾਂ ਇਹ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਤੇ ਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚੰਗਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜਵਨਪ੍ਰੀਤ ਸਿੰਘ ਸਾਨਾ ਫਰ ਭਜਨ ਸਿੰਘ ਵਾਸੀ ਨਾਲਲੀ ਥਾਣਾ ਖਾਲੜਾ ਇਹ ਖੇਪਿਰ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਆ ਉਰੇ ਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕੇ ਪਾਕਿਸਤਾਨ ਤੋਂ ਮਨਵਾਇ ਸੀ ਉਹਥੇ ਬੀਜ ਸਮਗਰ ਜਿਹੜਾ ਇੱਕ ਹੈਗਾ ਮਤਲਬ ਮੜਾ ਸਬੰਧ ਇਹਦੇ ਨਾਲ ਉਪਮੇ ਕੇ ਬਣਾ ਤੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹ ਮਕਦਮਾ ਨੰਬਰ 295 ਅ ਜੁਰਮਾ 21C 6885 ਐਨਡੀਪੀਐਸ ਸੈਕਟਰ ਦਾ ਥਾਣਾ ਘਿੰਡਾ ਸਾਡਾ ਜਿਹੜਾ ਸਬੂਜੰਦਾ ਉਹਦੇ ਚ ਦਰਜ ਕੀਤਾ ਬਾਥੀਰ ਜਿਹੜੀ ਅੱਗੇ ਤਫਤੀਸ਼ ਚ ਰਹੀ ਹੈ ਕਿ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ ਉਹ ਹੀ ਤਕੀਕਤ ਕਰਨੀ ਚਾਹੀਦੀ ਦੀ ਉਮਰ ਕਿੰਨੀ ਸਰਦੀ ਜੇ ਇਹ 23 24 ਸਾਲ ਹੁੰਦਾ ਇਹ ਜਿੰਨੀ ਇਹ ਵੀ ਛੋਟੀ ਉਮਰ ਦਾ ਜਦੋਂ ਦਾ ਦਾ ਸਤਨਿਆ ਇਹ ਲੱਗਦਾ ਕਿ ਕੱਲਾ ਜੀ ਕਿ ਨਾਲ ਸਾਥੀ ਨਹੀਂ ਹੋਣਗੇ ਇਹਦੇ ਜੋ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਜਿਹਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਛਾਂ ਵੀ ਨਾ ਜਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੰਨੂੰ ਕਰਨੀ ਸੀ ਇਹਦੀ ਗੱਲ ਤਾਂ ਮੇਰੇ ਧਿਆਨ ਦੇ ਵਿੱਚ ਕੋਈ ਨਹੀਂ ਕੁਝ ਕਿਸੇ ਮੋਲਵੀ ਦੇ ਲਿੰਕ ਨੂੰ ਹੋਲ ਜਾ ਹੋਰ ਵੀ ਖੇਤ ਦੇ ਕੋਲ ਹੋਵੇ ਨਾ ਇਹ ਸਾਥੀਓ ਕੋਈ ਕੋਈ ਹੋ ਸਕਦੀ ਇਹਦੇ ਬਾਰੇ ਹੁਣ ਫਸ ਪੇਸ਼ ਕਰਨ ਚੱਲੇ ਆ ਇਹਦਾ ਜੈ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹ ਦੀ ਸ਼ਾਨਮਿਨ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮਾਮਲੇ ਦੇ ਚਿੱਪਿੰਗ ਤੇ ਮਾਮਲਾ ਖੋਤੇ ਦਰਜ ਨਹੀਂਗਾ ਸੁਬੰਦੇ ਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈ ਸਰ ਕੋਈ ਪਤਾ ਲੱਗਾ ਪਾਕਿਸਤਾਨ ਚ ਕਿਸ ਤਸਕਰ ਦੇ ਨਾਲ ਸੰਪਰਕ ਤੇ ਕੋਈ ਨਾਮ ਚੱਲਿਆ ਪਤਾ ਲੱਗ ਗਿਆ ਫੋਨ ਚ ਨੰਬਰ ਵੀ ਹੈਗੇ ਆ ਲੇਕਿਨ ਐਸੋੜੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸਿਆ ਜਾਵੇ। ਨਾਲੇ ਇਹ ਵੀ ਰਿਪੋਰਟ ਕੀਤੀ ਕੋਈ ਏਰੀਆ ਟਿਕਾਣੇ ਤੇ ਜਿਹੜੇ ਨਾਰਲੀ ਨਾ ਰਹਿਣ ਵਾਲਾ ਨਾਰਲੀ ਹਾਂਜੀ ਨਾਰਲੀ ਥਾਣਾ ਖਾਲੜਾ। ਤੇ ਕੀਤੀ ਰਿਪੋਰਟ ਦਾ ਮਤਲਬ ਕਿ ਉਹ ਉਹ ਨਹੀਂ ਉੱਥੇ ਕੀਤੀ ਸੀ ਉੱਥੋਂ ਨਹੀਂ ਅਜੇ ਕੁਝ ਹੋਰ ਮਿਲਿਆ। ਫਿਰ ਆਇਆ ਕਿ ਇਹ ਮਿਲਿਆ। ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ। ਸਰ ਇਹ ਕਦੋਂ ਤੋਂ ਐਕਟਿਵ ਸੀ ਸਿਪਾਹੀ ਠੀਕ ਨੇ। ਇਹ ਇੱਕ ਸਾਲ ਤੋਂ। 3 ਸਾਲ। ਉਹ ਸਰ ਕਿੰਨੇ ਖੇਪਾਂ ਕਰਦੇ ਗਏ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹ ਪੁਛ ਕਿਸ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਸਾਹਮਣੇ। ਕੰਮ ਕੀ ਕਰਦਾ ਸੀ ਇਹ?